ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ। ਪਾਤਰ ਸਾਹਿਬ ਜੀ ਦੀ ਅੰਤਿਮ ਅਰਦਾਸ ਤੇ ਮੌਜੂਦ ਹਾਂ। ਹਰ ਕਿਸੇ ਵੱਲੋਂ ਵੱਖ-ਵੱਖ ਤਰੀਕੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਉੱਥੇ ਇੱਕ ਨੌਜਵਾਨ ਪਹੁੰਚਿਆ ਹੈ ਜਿਸਨੇ ਕਿਤਾਬ ਵਿੱਚ ਉਹਦੇ ਇੱਕ ਕਵਿਤਾ ਸੀਗੀ ਕਿ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ, ਜਿਸ ਤੋਂ ਬਾਅਦ ਉਸਨੇ ਇਸ ਇਹ ਕਵਿਤਾ ਪਾਤਰ ਸਾਹਿਬ ਜੀ ਦੇ ਨਾਮ ਕਰਤੀ ਤੇ ਪੜ੍ਹ ਸਕਦੇ ਹੋ ਤੁਸੀਂ, ਪਾਤਰ ਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ ਹੈ। ਪਾਤਰ ਸਾਹਿਬ ਦੀ ਤਸਵੀਰ ਹੈ, Padam Shri Doctor Surjit Patar ਜੀ। ਤਾਂ ਨੌਜਵਾਨ ਸਾਡੇ ਨਾਲ ਮੌਜੂਦ ਹੈ। ਕਿਵੇਂ ਸੋਚਿਆ ਗਿਆ ਕਿ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦੇਣੀ, ਕਿਉਂਕਿ ਤੁਸੀਂ ਤਾਂ ਆਪਣੀ ਕਵਿਤਾ ਲਿਖੀ ਸੀ?
ਮੈਂ ਲਿਖੀ ਤਾਂ ਆਪਣੀ ਕਵਿਤਾ ਸੀਗੀ, ਪਰ ਜਦੋਂ ਸਾਨੂੰ ਪਾਤਰ ਸਾਹਿਬ ਦਾ ਪਤਾ ਲੱਗਾ, ਜਿਸ ਦਿਨ ਸਾਨੂੰ ਪਤਾ ਲੱਗਾ ਪਹਿਲਾਂ ਤਾਂ ਉਸ ਦਿਨ ਅਸੀਂ ਇੱਕਦਮ ਸ਼ੌਕ ਹੋ ਗਏ। ਇੱਕ ਦੋ ਦਿਨ ਤਾਂ ਅਸੀਂ ਉਹਨਾਂ ਦੇ ਚਲੋ ਵੀਡੀਓ ਵਗੈਰਾ ਦੇਖਦੇ ਰਹੇ, ਉਹ ਸਾਡੇ ਮਨ 'ਚ ਰਹੀ, ਪਰ ਫਿਰ ਵੀ ਜਦੋਂ ਮੈਨੂੰ ਇੱਕਦਮ ਆਇਆ ਕਿ ਮੇਰੀ ਇੱਕ ਕਵਿਤਾ ਲਿਖੀ ਹੋਈ ਹੈ ਕਿ ਮੈਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ ਹੈ, ਤਾਂ ਇੱਕਦਮ ਧਿਆਨ 'ਚ ਆਇਆ ਕਿ ਹੁਣ ਪਾਤਰ ਸਾਹਿਬ ਵੀ ਸਾਨੂੰ ਛੱਡ ਕੇ ਚਲੇ ਗਏ ਨੇ, ਤਾਂ ਉਹ ਮੈਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ ਹੈ। ਤਾਂ ਅਸੀਂ ਉਹ ਪਾਤਰ ਸਾਹਿਬ ਵੱਲੋਂ ਕਹਿ ਦਿੱਤਾ ਕਿ ਮੈਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ ਹੈ, ਤੇ ਸਾਡੇ ਵੱਲੋਂ ਕਰ ਦਿੱਤਾ ਸੀ ਕਿ ਪਾਤਰ ਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ ਹੈ। ਜਿਵੇਂ ਕਿ ਜਦੋਂ ਵਿਆਹ ਵਰਗਾ ਮਾਹੌਲ, ਜਿਵੇਂ ਕਿ ਹੁਣ ਆਹ ਦੇਖੋ ਸਾਰੇ ਇਕੱਠੇ ਹੋਏ ਨੇ, ਇੱਕ ਜਿਹੜਾ ਇਹ ਵੀ ਅੰਤਿਮ ਸਮਾਂ ਵੀ ਹੁੰਦਾ, ਉਹ ਵੀ ਇੱਕ ਵਿਆਹ ਵਰਗਾ ਹੀ ਹੁੰਦਾ ਹੈ। ਇਹਦੇ ਵਿੱਚ ਮੈਂ ਇਹੀ ਲਿਖਿਆ ਸੀ ਕਿ ਵਿਆਹ ਵਰਗਾ ਮਾਹੌਲ ਹੋਣਾ ਹੈ, ਮੈਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ ਹੈ, ਬਸ ਚਾਰ ਕੁ ਦਿਨਾਂ ਦਾ ਰੋਣਾ ਹੈ, ਫਿਰ ਤਾਂ ਜੋ ਪਹਿਲਾਂ ਹੁੰਦਾ ਸੀ ਉਹੀ ਹੋਣਾ। ਇਹ ਪਾਤਰ ਸਾਹਿਬ ਦੇ ਵੱਲੋਂ ਅਸੀਂ ਇਹ ਕਹਿ ਰਹੇ ਹਾਂ ਕਿ ਪਾਤਰ ਸਾਹਿਬ ਇਹੀ ਸੋਚਦੇ ਹੋਣਗੇ ਕਿ ਹੁਣ ਅੱਜ ਸਾਰੇ ਅਸੀਂ ਇਕੱਠੇ ਹਾਂ, ਕੱਲ੍ਹ ਨੂੰ ਘੱਟ ਚਾਰ ਦਿਨ ਬਾਅਦ ਫਿਰ ਜੋ ਕੁਝ ਪਹਿਲਾਂ ਹੁੰਦਾ ਸੀ ਉਹੀ ਕੁਝ ਹੋਈ ਜਾਣਾ।
ਤੁਸੀਂ ਪਾਤਰ ਸਾਹਿਬ ਨੂੰ ਮਿਲੇ ਸੀ ਕਦੇ?
ਮੇਰੀ ਮੁਲਾਕਾਤ ਬਹੁਤ ਛੋਟੀ ਹੈ, ਬਹੁਤ ਛੋਟੀ, ਬਹੁਤ ਰੇਅਰ ਮੁਲਾਕਾਤ ਉਹਨਾਂ ਨਾਲ ਹੋਈ, ਪਰ ਫਿਰ ਵੀ ਉਹਨਾਂ ਦੀਆਂ ਕਵਿਤਾਵਾਂ ਨਾਲ, ਉਹਨਾਂ ਦੇ ਸ਼ਬਦਾਂ ਨਾਲ ਅਸੀਂ ਉਹਨਾਂ ਦੇ ਬਹੁਤ ਨੇੜੇ ਹਾਂ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬਹੁਤ ਘੱਟ ਇਹੋ ਜਿਹੀ ਚੀਜ਼ਾਂ ਨਾਲ ਜੁੜੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਗੀਤ ਸੁਣਦੇ ਸਾਰੇ, ਬਹੁਤ ਘੱਟ ਲੋਕ ਇਹੋ ਜਿਹੇ ਹੁੰਦੇ ਜਿਹੜੇ ਸ਼ਾਇਰੀ ਪੜ੍ਹਦੇ ਆ, ਬੁੱਕਸ ਪੜ੍ਹਦੇ ਆ। ਤਾਂ ਤੁਸੀਂ ਬਹੁਤ ਉਪਰਾਲਾ ਕੀਤਾ ਹੈ, ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਹੈ, ਤਾਂ ਭਾਵੁਕ ਸੀਗੇ ਉਸ ਟਾਈਮ?
ਭਾਵੁਕ ਤਾਂ ਦੇਖੋ ਜੀ, ਜਦੋਂ ਮੈਂ ਉਹਨਾਂ ਨੂੰ ਵੀ ਇਹੀ ਦੱਸਿਆ ਕਿ ਜਦੋਂ ਇੱਕ ਬੱਚਿਆਂ ਤੋਂ ਮਾਂ ਪਿਓ ਉਹਨਾਂ ਦੇ ਦੂਰ ਜਾਂਦੇ ਤਾਂ ਹਰ ਇੱਕ ਬੱਚਾ ਆਪਣਾ ਹੁੰਦਾ ਹਨਾ। ਇਹ ਸਾਡੇ ਜੋ ਵੀ ਸਾਡਾ ਪੰਜਾਬੀ ਸਾਹਿਤ ਸੀਗਾ, ਉਹਨਾਂ ਦੇ ਪਿਓ ਸੀਗੇ ਹਨਾ ਜੀ। ਅਸੀਂ ਸ਼ਿਵ ਕੁਮਾਰ ਬਟਾਲਵੀ ਜੀ ਤੋਂ ਬਾਅਦ ਜੇ ਕਿਸੇ ਨੂੰ ਦੇਖਦੇ ਸੀਗੇ ਤਾਂ ਉਹ ਸਾਡੇ Padam Shri Doctor Surjit Patar ਜੀ ਸੀਗੇ। ਹੁਣ ਜਦੋਂ ਉਹ ਵੀ ਸਾਨੂੰ ਇੱਕਦਮ ਏਦਾਂ ਹੀ ਜਿੱਦਾਂ ਸਾਨੂੰ ਇੱਕ ਝਟਕਾ ਜਿੱਦਾਂ ਲੱਗਾ ਹੁੰਦਾ ਨਾ, ਉਹ ਚੀਜ਼ ਹੋਈ ਹੈ, ਤਾਂ ਸਾਨੂੰ ਇਹ ਸਹਿਣ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਜ਼ਰੂਰ ਹੋ ਰਿਹਾ ਹੈ। ਪਰ ਜੋ ਵੀ ਹੈਗਾ ਇਹ ਅਸੀਂ ਉਹਨਾਂ ਦੇ ਸ਼ਬਦਾਂ ਦੇ ਤੌਰ ਤੇ, ਜਿੱਦਾਂ ਉਹਨਾਂ ਨੇ ਕਿਹਾ ਸੀ ਕਿ ਤੇਰੇ ਵਿਯੋਗ ਨੂੰ ਕਿੰਨਾ ਮੇਰਾ ਖਿਆਲ ਰਿਹਾ, ਸਾਰੀ ਉਮਰ ਹੀ ਲੱਗਿਆ ਕਲੇਜੇ ਨਾਲ ਰਿਹਾ। ਪਾਤਰ ਸਾਹਿਬ ਦਾ ਵਿਯੋਗ ਹਮੇਸ਼ਾ ਹੀ ਸਾਡੇ ਕਲੇਜੇ ਦੇ ਨਾਲ ਰਹੇਗਾ, ਪਰ ਅਸੀਂ ਫਿਰ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਚੱਲਦੇ ਲਿਖਦੇ ਰਵਾਂਗੇ ਤੇ ਉਹਨਾਂ ਨੂੰ ਸ਼ਰਧਾਂਜਲੀ ਅੱਜ ਮੈਂ ਭੇਟ ਕਰਦਾ ਹੋਇਆ ਇੱਕ ਜ਼ਰੂਰ ਆਪਣੀ ਕਵਿਤਾ ਦੇ ਵਿੱਚੋਂ ਇਹ ਕਹਿ ਰਿਹਾ ਵਾਂ ਕਿ ਜਬ ਮੋਹਿ ਵਾਜ ਓਸ ਕੀ ਪਈਜੈ, ਤਬ ਹਮ ਚੁੱਪ ਕਰੀਜੈ, ਤਬ ਮੋਹਿ ਦਿਖੈ ਉਹੀ ਉਹੀ, ਔਰ ਸਭ ਨੇਰ ਕਰੀਜੈ, ਹਮ ਨਾਹੀ ਧਰਮੀ ਕੋ ਧਰਮ ਕਾ, ਮੋਹਿ ਜਾਲ ਦਿਓ ਜਾਂ ਦਫਨ ਕਰੀਜੈ, ਹਮ ਤੋ ਰੁਝੈ ਓਸ ਕੀ ਦੀਦ ਮੇ, ਨਾ ਆ ਕਰੇ ਨਾ ਸੀ ਕਰੀਜੈ। ਪਾਤਰ ਸਾਹਿਬ ਪਾਤਰ ਸਾਹਿਬ ਕਹਿੰਦੇ ਵੀ ਜਦੋਂ ਮੈਂ ਇੱਥੇ ਤਾਂ ਹੈਗਾ ਹੀ ਹੈਗਾ ਵਾਂ, ਪਰ ਜਦੋਂ ਮੈਂ ਉੱਪਰ ਚਲਾ ਗਿਆ ਫਿਰ ਮੈਨੂੰ ਇੱਥੇ ਵਾਲਾ ਕੁਛ ਨਹੀਂ, ਫਿਰ ਮੈਨੂੰ ਉਹ ਅਕਾਲ ਪੁਰਖ, ਉਹ ਪਰਮਾਤਮਾ ਹੀ ਨਜ਼ਰ ਆਉਣਾ।
ਤੇ ਉਹਨਾਂ ਦੇ ਪਰਿਵਾਰ ਨੂੰ ਦੇਣੀ ਹੈ ਤੁਸੀਂ ਇਹ ਤਸਵੀਰ?
ਹਾਂਜੀ, ਉਹਨਾਂ ਦੇ ਪਰਿਵਾਰ ਨੂੰ।
ਬਹੁਤ ਵਧੀਆ ਗੱਲ ਹੈ, ਤੁਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ, ਕਵਿਤਾ ਲਿਖੀ ਇੰਨੀ ਸੋਹਣੀ, ਕਿਉਂਕਿ ਪਾਤਰ ਸਾਹਿਬ ਨੂੰ ਖੁਦ ਵੀ ਲਿਖਣ ਦਾ ਸ਼ੌਂਕ ਸੀ। ਕਹਿੰਦੇ ਸੀ ਨਾ ਲੋਕੀ ਉਹਨਾਂ ਕੋਲ ਬਹਿ ਜਾਣ, ਏਦਾਂ ਲੱਗਦਾ ਸੀ ਬੁੱਕ ਪੜ੍ਹ ਲਈ ਅਸੀਂ ਸਾਰੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਉਹਨਾਂ ਨੂੰ ਉਹਨਾਂ ਦੀ ਇੱਕ ਇੱਕ ਕਵਿਤਾ ਇੱਕ ਇੱਕ ਕਿਤਾਬ ਬਣ ਸਕਦੀ ਹੈ। ਜੇ ਅਸੀਂ ਉਹਨਾਂ ਨੂੰ ਪੂਰੀ ਡਿਟੇਲ ਦੇ ਵਿੱਚ ਉਹਦੀ ਪ੍ਰਸੰਗ ਦੀ, ਉਹਨਾਂ ਦੇ ਜੋ ਲਿਖਦੇ ਸੀ ਉਹ ਪ੍ਰਸੰਗ ਦੀ ਵਿਆਖਿਆ ਕਰਨ ਲੱਗੀਏ ਤਾਂ ਉਹਨਾਂ ਦੀ ਇੱਕ ਇੱਕ ਕਵਿਤਾ ਨੂੰ ਇੱਕ ਇੱਕ ਕਿਤਾਬ ਦਾ ਅਸੀਂ ਰੂਪ ਦੇ ਸਕਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਹਰ ਕਿਸੇ ਵੱਲੋਂ ਪਾਤਰ ਸਾਹਿਬ ਨੂੰ ਵੱਖ-ਵੱਖ ਤਰੀਕੇ ਨਾਲ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਕਵਿਤਾ ਲਿਖੀ ਗਈ ਤਸਵੀਰ ਦੀ ਪਾਤਰ ਸਾਹਿਬ ਤਸਵੀਰ ਤੁਸੀਂ ਦੇਖ ਸਕਦੇ ਹੋ। ਮੈਨੂੰ ਜਦੋਂ ਉਹਦੀ ਆਵਾਜ਼ ਆ ਗਈ ਤਾਂ ਮੈਂ ਚੁੱਪ ਹੋ ਜਾਣਾ ਹੈ, ਮੈਨੂੰ ਸਿਰਫ ਉਹੀ ਦਿਸਣਾ ਹੈ, ਬਾਕੀ ਸਭ ਹਨੇਰ ਕੁੱਪ ਹੋ ਜਾਣਾ ਹੈ। ਪਾਤਰ ਨੂੰ ਵਿਦਾ ਕਰਦਿਆਂ ਸਭ ਨੇ ਗਲ ਲੱਗ ਰੋਣਾ ਹੈ। ਤਾਂ ਪਾਤਰ ਸਾਹਿਬ ਨੂੰ ਕਵਿਤਾ ਸ਼ਰਧਾਂਜਲੀ ਦਿੱਤੀ ਗਈ ਹੈ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਅਮਨ ਦੇ ਨਾਲ ਹਰਪ੍ਰੀਤ ਕੌਰ।